ਹੁਣ ਬੇਟੇ ਦੀ ਫੀਸ ਸਾਰੀ ਰੁਕੀ ਪਈ ਆ ਮੈਂ ਪਹਿਲਾਂ ਸਲਾਈ ਦਾ ਕਰਦੇ ਬਈ ਫੈਸਲਾ ਤੱਕ ਲਈ ਹੁਣ ਕਿਉਂ ਨਹੀਂ ਕਰਦੀ ਹਾਂਜੀ ਸਲਾਈ ਦਾ ਕੰਮ ਮੈਂ ਜਿਹੜਾ ਮੈਂ ਦੁਕਾਨ ਪਾਈ ਉੱਥੇ ਉਹਨਾਂ ਨੇ ਕਿਰਾਇਆ ਸੀ 4000 ਰੁਪਏ ਤੇ ਦੋ ਮਸ਼ੀਨਾਂ ਸੀ ਮੇਰੇ ਨਾਲ ਇੱਕ ਮਸ਼ੀਨ ਮੈਂ ਛੱਡ ਕੇ ਫਿਰ ਕਿਰਾਇਆ ਦੇ ਕੇ ਤੇ ਮੁਬਾਕਸ ਮੁੜੇ ਸੀ ਕੰਮ ਨਹੀਂ ਚੱਲ ਸੀ ਮੈਂ ਹੀ ਜਿਹੜਾ ਮਾੜਾ ਮੋਟਾ ਕੰਮ ਕਰਦੀ ਆ ਘਰਾਂ ਚ ਕਰੇ ਉਹਨੇ ਆ ਉਧਰ ਜਿਹੜਾ ਕੁਝ ਮਿਲ ਜਾਂਦਾ ਆਪਾਂ ਨੂੰ ਕੋਈ ਚੱਲ ਮੜਾ ਮੋਟਾ ਜਿਹੜੇ ਪੈਸੇ ਦੇ ਦਿੰਦੇ ਉਸੇ ਨਾਲ ਗੁਜ਼ਾਰਾ ਚੱਲੀ ਜਾਂਦਾ ਤੇ ਇਹੀ ਪਰੇਸ਼ਾਨੀ ਹੋ ਜਾਂਦੀ ਆ ਵੀ ਹੁਣ ਕੀ ਕਰਾਂਗੇ ਵੀ ਬੱਚੇ ਵੀ ਮੰਗਦੇ ਆ ਆਪ ਤੇ ਚੱਲ ਕੱਟ ਲਈਦੀ ਆ ਭੁੱਖ ਤੇ ਵੀ ਤਾਂ ਬੇਲੇ ਤਾਂ ਹੁਣ ਇਹ ਹੋ ਜਾਂਦੇ ਵੀ ਇੰਨਾ ਤਾਂ ਰੱਬ ਮੌਤ ਦੇ ਦੇ ਵੀ ਅਸੀਂ ਓਕੇ ਹੋ ਜਾਂਨੇ ਆ ਸਾਰੇ ਜਣੇ ਕੁਸ਼ੀ ਵੀ ਨਹੀਂ ਵੀ ਤੇ ਜਦ ਸਾਡੇ ਬਾਥਰੂਮ ਦੇ ਵੀ ਹਾਲ ਇੰਨੀ ਮਾੜੀ ਅੱਗੇ ਤੇ ਵੀ ਬਾਥਰੂਮ ਚ ਅੱਗੇ ਤਾਂ ਲੈਟਰੀ ਵਾਲੇ ਅੱਧੇ ਨਾਲ ਹੀ ਦਾ ਸੀਗਾ ਹੁਣ ਮੜੀ ਜੋ ਚਤਰਪਾਲ ਬਿਸ਼ਾ ਕੇ ਤੇ ਨਾਉਣ ਜੋਗਾ ਬੱਚਾ ਹਰ ਕੇ ਉੱਚਰਪਾਲ ਬਿਸ਼ਾ ਕੇ ਤੇ ਫਿਰ ਅਸੀਂ ਉਹ ਚ ਬਾਥਰੂਮ ਚ ਨਾਉਣੀ ਆ ਵੀਰ ਜੀ ਅਪਾਹੇਜ ਹਨ ਅਤੇ ਕਿਰਤ ਕਰਨੀ ਚਾਹੁੰਦੇ ਹਨ ਜ਼ਿਲ੍ਹਾ ਫਰੀਦਕੋਟ ਦੇ ਨੇੜਲੇ ਪਿੰਡ ਦੇ ਰਹਿਣ ਵਾਲੇ ਇਹ ਵੀਰ ਪਹਿਲਾਂ ਸਲਾਈ ਦਾ ਕੰਮ ਕਰਦੇ ਸੀ ਕੰਮ ਨਹੀਂ ਚੱਲਿਆ ਦੁਕਾਨ ਦਾ ਕਿਰਾਇਆ ਵੀ ਨਹੀਂ ਦਿੱਤਾ ਗਿਆ ਅਖੀਰ ਨੂੰ ਇੱਕ ਮਸ਼ੀਨ ਵਿੱਚ ਨਹੀਂ ਪਈ ਵੀਰਜੀ ਦੇ ਦੋ ਬੱਚੇ ਆ ਦੋਵੇਂ ਸਰਕਾਰੀ ਸਕੂਲ 'ਚ ਪੜ੍ਹਦੇ ਆ ਪਰ ਪਿਛਲੇ ਕਈ ਮਹੀਨਿਆਂ ਦੀ ਫੀਸ ਆ ਜਿਹੜੀ ਉਹ ਪੈਂਡਿੰਗ ਆ ਜਿਹੜੀ ਹਜੇ ਤੱਕ ਨਹੀਂ ਦਿੱਤੀ ਗਈ ਭੈਣ ਘਰਾਂ 'ਚ ਕੰਮ ਕਰਦੀ ਐ ਉਹਦੇ ਨਾਲ ਤਾਂ ਦੁੱਧ ਅਤੇ ਸਬਜ਼ੀ ਮਸਾਂ ਆਉਂਦੀ ਐ ਕੁਝ ਸਮਾਂ ਪਹਿਲਾਂ ਐਨਆਰਆਈ ਵੀਰਾਂ ਵੱਲੋਂ ਵੀਰਜੀ ਹਰਾਂ ਨੂੰ ਕਮਰੇ ਬਣਾ ਦਿੱਤੇ ਗਏ ਸੀ ਪਰ ਨਾ ਤਾਂ ਉਹਨਾਂ ਕਮਰਿਆਂ ਨੂੰ ਹਜੇ ਤੱਕ ਦਰਵਾਜ਼ੇ ਲੱਗੇ ਨਾ ਉਹਨਾਂ ਦੀ ਬਿਜਲੀ ਫਿਟਿੰਗ ਹੋਈ ਅਤੇ ਨਾ ਹੀ ਫਰਸ਼ਾਂ ਪਈਆਂ ਬਾਥਰੂਮ ਦੀ ਹਾਲਤ ਵੀ ਬਹੁਤ ਮਾੜੀ ਹੈ ਸਾਨੂੰ ਤਰਪਾਲ ਵਿਛਾ ਕੇ ਨਹਾਉਣਾ ਪੈਂਦਾ ਵੀਰ ਜੀ ਕਹਿੰਦੇ ਬਸ ਮੇਰੀ ਸੰਗਤ ਅੱਗੇ ਇੱਕੋ ਬੇਨਤੀ ਹੈ ਕਿ ਮੈਨੂੰ ਈ ਰਿਕਸ਼ਾ ਲੈ ਦਿਓ ਤਾਂ ਕਿ ਮੈਂ ਕਿਰਤ ਕਰਕੇ ਆਪਣੇ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਕਰ ਸਕਾਂ ਆਪਾਂ ਨੂੰ ਆਪਣੇ ਗੁਰਸਿੱਖ ਵੀਰ ਦੀ ਮਦਦ ਕਰਨ ਦੀ ਲੋੜ ਹੈ ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਵਟਸਐਪ ਕਰਕੇ ਸਾਡੇ ਤੋਂ ਇਸ ਪਰਿਵਾਰ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ